ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਸੁਮਨ ਜੇਟਲੀ। ਕਿਸਾਨ ਸੰਘਰਸ਼ ਨੂੰ ਲੈ ਕੇ ਇੱਕ ਵੱਡਾ ਅਪਡੇਟ, ਕੱਲ ਯਾਨੀ ਕਿ 21 ਨਵੰਬਰ ਸਵੇਰ 11 ਵਜੇ ਸੂਬੇ ਦੇ ਮੁੱਖ ਮੰਤਰੀ captain amarinder singh ਕਿਸਾਨਾਂ ਦੇ ਨਾਲ ਮੁਲਾਕਾਤ ਕਰਨਗੇ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ 26 ਅਤੇ 27 ਦੀ ਰੈਲੀ ਨੂੰ ਲੈ ਕੇ ਕੇਂਦਰ ਨੂੰ ਘੇਰਨ ਸੰਬੰਧੀ ਜੋ ਇਹ ਯੋਜਨਾ ਬਣਾਈ ਗਈ ਸੀ ਕਿਸਾਨਾਂ ਦੇ ਵੱਲੋਂ, ਇਸ ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ ਜਾਏਗਾ। ਹਾਲਾਂਕਿ ਕੁਝ ਦਿਨ ਪਹਿਲਾਂ captain amarinder singh ਦਾ ਇੱਕ ਬਿਆਨ ਵੀ ਸਾਹਮਣੇ ਆਇਆ ਸੀ ਕਿ ਕਿਸਾਨਾਂ ਦਾ ਇਹ ਅੜੀਅਲ ਰਵੱਈਆ, ਜਿਸ ਤੋਂ ਬਹੁਤ ਡਿਸਅਪਾਇੰਟਡ ਨੇ, ਕਿਉਂਕਿ ਰੇਲਾਂ ਨੂੰ ਰੋਕਿਆ ਜਾ ਰਿਹਾ ਹੈ, ਗੁੱਡਸ ਟ੍ਰੇਨ ਨਹੀਂ ਚੱਲ ਰਹੀਆਂ ਤੇ ਨਾ ਹੀ ਪੈਸੇਂਜਰ ਟ੍ਰੇਨਸ ਚੱਲ ਰਹੀਆਂ ਨੇ, ਤੇ ਕਿਸਾਨਾਂ ਨੇ ਇਸ ਫੈਸਲੇ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦੀ ਤਬਦੀਲੀ ਨਹੀਂ ਕੀਤੀ। ਕਿਸਾਨਾਂ ਨੇ ਕਿਹਾ ਕਿ ਅਸੀਂ ਯਾਤਰੂ ਟ੍ਰੇਨਾਂ ਨਹੀਂ ਚੱਲਣ ਦੇਵਾਂਗੇ, ਜਿਸ ਤੋਂ ਬਾਅਦ captain amarinder singh ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਲਿਖਦੇ ਨੇ ਕਿ ਉਹ ਕਿਸਾਨਾਂ ਦੇ ਇਸ ਫੈਸਲੇ ਤੋਂ ਬੇਹੱਦ ਨਾਖੁਸ਼ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਕਿਸਾਨਾਂ ਦਾ ਸਾਥ ਦਿੱਤਾ ਜਾ ਰਿਹਾ ਸੂਬੇ ਦੇ ਮੁੱਖ ਮੰਤਰੀ captain amarinder singh ਦੇ ਵੱਲੋਂ, ਤੇ ਜਲਦ ਤੋਂ ਜਲਦ ਇਸ ਸੰਘਰਸ਼ ਨੂੰ ਜਿਹੜਾ ਕੋਈ ਸਿੱਟਾ ਸਾਹਮਣੇ ਆਵੇ, ਕਿਸਾਨਾਂ ਦੇ ਹੱਕ ਦੇ ਵਿੱਚ ਕੇਂਦਰ ਫੈਸਲਾ ਸੁਣਾਵੇ। ਇਸ ਨੂੰ ਲੈ ਕੇ ਹੁਣ ਸੂਬੇ ਦੇ ਮੁੱਖ ਮੰਤਰੀ captain amarinder singh ਦੇ ਵੱਲੋਂ ਗ੍ਰਹਿ ਮੰਤਰੀ ਅਮਿਤ ਸ਼ਾਹ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਅਪੀਲ ਕੀਤੀ ਗਈ ਹੈ ਕਿ ਉਹ captain amarinder singh ਦੇ ਨਾਲ ਮੁਲਾਕਾਤ ਕਰਨ, ਤਾਂ ਕਿ ਜੋ ਇਹ ਸੰਘਰਸ਼ ਚੱਲ ਰਿਹਾ ਕਿਸਾਨਾਂ ਦੇ ਵੱਲੋਂ, ਜੋ ਇਹ ਮੌਜੂਦਾ ਸੰਕਟ ਦਾ ਸਾਹਮਣਾ ਸਿਰਫ ਸੂਬੇ ਨੂੰ ਹੀ ਨਹੀਂ ਬਲਕਿ ਪੂਰੇ ਦੇਸ਼ ਨੂੰ ਕਰਨਾ ਪੈ ਰਿਹਾ ਹੈ, ਇਸ ਨੂੰ ਲੈ ਕੇ ਕੋਈ ਯਤਨ ਜਿਹੜੇ ਨੇ ਉਹ ਹੋਰ ਤੇਜ਼ ਕੀਤੇ ਜਾ ਰਹੇ ਨੇ ਮੁੱਖ ਮੰਤਰੀ captain amarinder singh ਦੇ ਵੱਲੋਂ, ਤੇ ਕੇਂਦਰ ਨੂੰ ਅਪੀਲ ਕੀਤੀ ਗਈ ਹੈ ਕਿ ਉਹਨਾਂ ਦੇ ਨਾਲ meeting ਕੀਤੀ ਜਾਏ ਤਾਂ ਕਿ ਜਿਹੜੀ ਰੇਲ ਆਵਾਜਾਈ ਉਹ ਵੀ ਸ਼ੁਰੂ ਹੋਵੇ, ਜਿਹੜੀ ਇਕਨੋਮੀ ਤੇ ਵੱਡਾ ਅਸਰ ਪੈ ਰਿਹਾ ਹੈ ਉਹ ਵੀ, ਜਿਹੜੀ ਲੀਹਾਂ ਤੋਂ ਉਤਰੀ ਹੋਈ ਇਕਨੋਮੀ ਉਹ ਵੀ ਪਟੜੀਆਂ ਤੇ ਆਵੇ, ਰੇਲਾਂ ਚੱਲਣੀਆਂ ਸ਼ੁਰੂ ਹੋਣ, ਚਾਹੇ ਉਹ ਗੁੱਡਸ ਟ੍ਰੇਨ ਨੇ ਚਾਹੇ ਉਹ ਪੈਸੇਂਜਰ ਟ੍ਰੇਨਾਂ ਨੇ, ਕਿਸਾਨਾਂ ਨੂੰ ਵੀ ਹੱਲ ਮਿਲੇ। ਕਿਸਾਨ ਲੰਮੇ ਸਮੇਂ ਤੋਂ ਸੰਘਰਸ਼ ਕਰ ਰਿਹਾ ਹੈ। ਕਿਸਾਨ ਕਹਿ ਰਿਹਾ ਕਿ ਇਹ ਤਿੰਨੇ ਬਿੱਲ ਜਿਹੜੇ ਨੇ, ਤਿੰਨੇ ਕਾਨੂੰਨ ਨੇ, ਉਹ ਐਕਸੈਪਟ ਨਹੀਂ ਕੀਤੇ ਜਾਣਗੇ, ਇਹਨਾਂ ਵਿੱਚ ਸੋਧ ਹੋਵੇ, ਅਮੈਂਡਮੈਂਟ ਕੀਤੀ ਜਾਏ ਕੇਂਦਰ ਦੇ ਵੱਲੋਂ। ਪਰ ਇੱਕ meeting ਦਿੱਲੀ ਦੇ ਵਿੱਚ ਹੋਈ ਜਿਸ ਦੇ ਵਿੱਚ ਕੋਈ ਖਾਸ ਫੈਸਲਾ ਨਹੀਂ ਸੁਣਾਇਆ ਗਿਆ, ਪਰ ਟੇਬਲ ਟਾਕ ਜ਼ਰੂਰ ਕੀਤੀ ਗਈ ਕਿਸਾਨਾਂ ਦੇ ਨਾਲ, ਜਿੱਥੇ ਕਿਸਾਨ ਨਾਖੁਸ਼ ਨਜ਼ਰ ਨਹੀਂ ਆਇਆ। ਕਿਸਾਨਾਂ ਨੇ ਕਿਹਾ ਕਿ ਅਸੀਂ ਇਹਨਾਂ ਤਿੰਨਾਂ ਬਿੱਲਾਂ ਦੇ ਨੁਕਸਾਨ ਗਿਣਾਏ ਤੇ ਕੇਂਦਰ ਨੇ ਇਹਨਾਂ ਤਿੰਨਾਂ ਬਿੱਲਾਂ ਦੇ ਫਾਇਦੇ ਸੁਣਾਏ ਨੇ, ਤੇ ਨੁਕਸਾਨ ਸੁਣਨ ਤੋਂ ਬਾਅਦ ਕੇਂਦਰ ਨੇ ਕਿਹਾ ਕਿ ਇੱਕ ਹੋਰ meeting ਕੀਤੀ ਜਾਏਗੀ। ਪਰ ਇਹ ਨਾਖੁਸ਼ ਕਿਸਾਨ ਜਿਹੜਾ ਉਹ ਕਹਿ ਰਿਹਾ ਕਿ ਅਸੀਂ ਆਪਣੇ ਸੰਘਰਸ਼ ਉਦੋਂ ਤੱਕ ਨਹੀਂ ਰੋਕਾਂਗੇ ਜਦੋਂ ਤੱਕ ਸਾਡੇ ਹੱਕ ਦੇ ਵਿੱਚ ਫੈਸਲੇ ਨਹੀਂ ਆ ਜਾਂਦੇ। ਤੇ ਇਸੇ ਤਰ੍ਹਾਂ ਆਪਣੇ ਯਤਨਾਂ ਨੂੰ ਹੋਰ ਤੇਜ਼ ਕਰਦੇ ਹੋਏ ਸੂਬੇ ਦੇ ਮੁੱਖ ਮੰਤਰੀ captain amarinder singh ਨੇ ਅਪੀਲ ਕੀਤੀ ਹੈ ਦੇਸ਼ ਦੇ ਪ੍ਰਧਾਨ ਮੰਤਰੀ ਅਤੇ ਗ੍ਰਹਿ ਮੰਤਰੀ ਨੂੰ ਕਿ ਉਹਨਾਂ ਦੇ ਨਾਲ ਮੁਲਾਕਾਤ ਕਰਨ ਤਾਂ ਕਿ ਕੋਈ ਮੋੜ ਜਿਹੜਾ ਉਹ ਸਾਹਮਣੇ, ਕੋਈ ਸਿੱਟਾ ਜਿਹੜਾ ਉਹ ਸਾਹਮਣੇ ਆਵੇ। ਇਸ ਤੇ ਵਧੇਰੇ ਜਾਣਕਾਰੀ ਚੰਡੀਗੜ੍ਹ ਤੋਂ ਮੇਰੇ ਸਹਿਯੋਗੀ ਸੁਮੀਤ ਜੋਸ਼ੀ ਸਾਡੇ ਨਾਲ ਫੋਨ ਲਾਈਨ ਰਾਹੀਂ ਜੁੜ ਕੇ ਸਾਂਝੀ ਕਰਨਗੇ। ਇੱਕ ਵਾਰ ਫਿਰ ਤੋਂ ਦੱਸ ਦਿੰਦੇ ਹਾਂ, ਕੱਲ ਯਾਨੀ ਕਿ 21 ਨਵੰਬਰ ਨੂੰ ਸੂਬੇ ਦੇ ਮੁੱਖ ਮੰਤਰੀ captain amarinder singh ਕਿਸਾਨਾਂ ਦੇ ਨਾਲ ਮੁਲਾਕਾਤ ਕਰਨਗੇ। ਮੌਜੂਦਾ ਸੰਕਟ ਦੇ ਹੱਲ ਦੇ ਲਈ ਯਤਨ ਜਿਹੜੇ ਨੇ ਹੋਰ ਤੇਜ਼ ਕੀਤੇ ਜਾਣਗੇ। ਇਸ ਦੇ ਨਾਲ ਹੀ ਉਹਨਾਂ ਨੇ ਕੇਂਦਰ ਸਰਕਾਰ ਨੂੰ ਲੰਮੇ ਸਮੇਂ ਤੋਂ ਚੱਲ ਰਹੇ ਕਿਸਾਨਾਂ ਦੇ ਸੰਘਰਸ਼ ਨੂੰ ਖਤਮ ਕਰਨ ਦੇ ਲਈ ਸੁਖਾਵਾਂ ਮਾਹੌਲ ਸਿਰਜਣ ਵਾਸਤੇ ਸੂਬਾ ਸਰਕਾਰ ਨੂੰ ਸਹਿਯੋਗ ਕਰਨ ਦੀ ਵੀ ਅਪੀਲ ਕੀਤੀ ਹੈ।
ਕਿਉਂਕਿ ਇਸ ਅੰਦੋਲਨ ਦਾ ਸੂਬੇ ਅਤੇ ਮੁਲਕ ਉੱਤੇ ਗੰਭੀਰ ਅਸਰ ਹੋਇਆ ਹੈ। ਸੁਮੀਤ ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਸੁਮੀਤ, ਵਧੇਰੇ ਚਾਨਣ ਪਾਓ ਇਸ ਮਾਮਲੇ ਤੇ। ਸੁਮੀਤ, ਤੁਸੀਂ ਸੁਣ ਪਾ ਰਹੇ ਹੋ?
ਜੀ, ਸਵਾਲ ਦੁਹਰਾਇਓ ਜੀ।
ਸੁਮੀਤ, ਜਿਸ ਤਰ੍ਹਾਂ ਕੱਲ ਯਾਨੀ ਕਿ 21 ਨਵੰਬਰ ਨੂੰ ਸੂਬੇ ਦੇ ਮੁੱਖ ਮੰਤਰੀ 11 ਵਜੇ ਕਿਸਾਨਾਂ ਦੇ ਨਾਲ ਮੁਲਾਕਾਤ ਕਰਨਗੇ ਤੇ ਉਹਨਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਅਤੇ ਗ੍ਰਹਿ ਮੰਤਰੀ ਨੂੰ ਵੀ ਅਪੀਲ ਕੀਤੀ ਹੈ ਕਿ ਉਹਨਾਂ ਦੇ ਨਾਲ ਮੁਲਾਕਾਤ ਕਰਨ, meeting ਕਰਨ ਤਾਂ ਕਿ ਕੋਈ ਹੱਲ ਲੱਭ ਸਕੇ।
ਦੇਖੋ, ਹੱਲ ਤਾਂ ਹੁਣ ਭਵਿੱਖ ਦੀ ਗੱਲ ਰਹਿ ਗਈ ਕਿ ਆਖਰ 26-27 ਨੂੰ ਕਿਸਾਨਾਂ ਨੇ ਦਿੱਲੀ ਘੇਰਨ ਦਾ ਉਹ ਕਰ ਰੱਖਿਆ, ਤਾਂ ਉਸ ਤੋਂ ਬਾਅਦ ਕੇਂਦਰ ਵੀ ਕਿਤੇ ਨਾ ਕਿਤੇ ਚਿੰਤਤ ਜ਼ਰੂਰ ਹੋਏਗਾ, ਬੇਸ਼ੱਕ ਓਪਨਲੀ ਨਾ ਦਿਖਾਉਂਦਾ ਹੋਵੇ।
ਜੀ।
ਨਾਲ ਹੀ ਕਿਸਾਨਾਂ ਦੇ ਨਾਲ meeting ਕੱਲ ਦੀ ਜਿਹੜੀ ਰੱਖੀ ਗਈ ਆ, ਉਹਦੇ ਵਿੱਚ ਕਿਉਂਕਿ ਲਗਾਤਾਰ ਜਿਹੜਾ ਪੈਸੇਂਜਰ ਟ੍ਰੇਨਾਂ ਨੂੰ ਲੈ ਕੇ ਆ, ਸਰਕਾਰ ਉਹਦੇ ਤੇ ਲੱਗੀ ਹੋਈ ਹੈ ਕਿ ਕਿਸਾਨਾਂ ਨੂੰ ਹਰੀ ਝੰਡੀ ਦੇ ਦੇਣ, ਕਿਉਂਕਿ ਜਿੱਥੇ ਜੇ ਕਹੀਏ ਕਿ ਠੀਕ ਹੈ ਕੇਂਦਰ ਤੇ ਦਬਾਅ ਤਾਂ ਬਣ ਰਿਹਾ, ਪਰ ਸੂਬਾ ਸਰਕਾਰ ਵੀ ਉਨੀ ਪਰੇਸ਼ਾਨ ਹੋ ਰਹੀ ਹੈ ਮਾਲ ਗੱਡੀਆਂ ਨਾ ਚੱਲਣ ਕਾਰਨ।
ਹੂੰ ਹੂੰ ਹੂੰ
ਤਾਂ ਹੋ ਸਕਦਾ ਵੀ ਕੱਲ੍ਹ ਨੂੰ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਕੋਈ ਮੁੱਖ ਮੰਤਰੀ ਖੁਦ ਉਹਨਾਂ ਦੇ ਨਾਲ ਕੋਈ ਵਿੱਚ ਦਾ ਰਾਹ ਇਹੋ ਜਿਹਾ ਕੱਢਦੇ ਹੋਏ ਨਜ਼ਰ ਆਉਣ।
ਜੀ
ਪਰ ਉਸ ਤੋਂ ਬਾਅਦ ਜਿਹੜਾ ਪ੍ਰਧਾਨ ਮੰਤਰੀ ਤੇ ਜੇ ਕਹੀਏ ਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਰੱਖਿਆ ਸਮਾਂ ਮੰਗਿਆ ਉਹਨਾਂ ਨੇ, ਉਸ ਸਮੇਂ ਦੇ ਵਿੱਚ ਵੀ ਇਹ ਗੱਲ ਆ ਰਹੀ ਹੈ ਕਿ ਉਹ ਨਰਮੀ ਦੇ ਨਾਲ ਕਿਸਾਨਾਂ ਦੇ ਨਾਲ ਪੇਸ਼ ਹੋਣ, ਇਹੋ ਜਿਹੀ ਉਹ ਰਿਕੁਐਸਟ ਕਰ ਸਕਦੇ ਨੇ ਜਾਂ ਕੋਈ ਹੋਰ ਹੱਲ ਨੂੰ ਲੈ ਕੇ ਗੱਲ ਕਰ ਸਕਦੇ ਨੇ, ਕਿਉਂਕਿ ਜਦੋਂ ਪੋਲੀਟੀਸ਼ੀਅਨਸ ਆਪਸ 'ਚ ਮਿਲਦੇ ਨੇ ਸਰਕਾਰਾਂ ਦੇ ਤੌਰ ਤੇ ਵੀ, ਤਾਂ ਉਦੋਂ ਬੜੀਆਂ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਬਾਹਰ ਪੇਸ਼ ਨਹੀਂ ਆਉਂਦੀਆਂ, ਪਰ ਸਰਕਾਰਾਂ ਆਪਸੀ ਤੌਰ ਤੇ ਇੱਕ ਹੱਲ ਦੇ ਵਾਸਤੇ ਕਈ ਤਰ੍ਹਾਂ ਦੀ ਕਰਦੀਆਂ ਨੇਗੀਆਂ।
ਜੀ ਜੀ ਹੂੰ ਹੂੰ
ਤਾਂ ਖੈਰ ਦੇਖਣਾ ਹੋਊਗਾ ਕਿ ਹੁਣ ਮੁਲਾਕਾਤ ਤੋਂ ਬਾਅਦ ਕੀ ਰਹਿੰਦਾ, ਪਰ ਤਾਂ ਕਿਸਾਨਾਂ ਨਾਲ ਦੇਖਣਾ ਹੈ ਕਿ ਕੱਲ੍ਹ ਨੂੰ ਸਵੇਰੇ ਕੀ ਗੱਲ ਕਰਦੇ ਨੇ ਮੁੱਖ ਮੰਤਰੀ।
ਸੁਮੀਤ, 26-27 ਨੂੰ ਜਿਹੜਾ ਦਿੱਲੀ ਜਾਣ ਦਾ ਫੈਸਲਾ ਕਿਸਾਨਾਂ ਵੱਲੋਂ ਲਿਆ ਗਿਆ, ਰੈਲੀ ਦਾ ਫੈਸਲਾ ਲਿਆ ਗਿਆ, ਉਸੇ ਦੂਜੇ ਹੱਥ ਦੇਖਿਆ ਜਾਏ ਤੇ ਦਿੱਲੀ 'ਚ 144 ਲੱਗੀ ਹੋਈ ਹੈ, ਤਾਂ ਇਹ ਵੀ ਯੋਜਨਾ ਬਣਾਈ ਜਾ ਰਹੀ ਹੈ ਕਿ ਕਿਸਾਨਾਂ ਨੂੰ ਬਾਰਡਰ ਤੇ ਹੀ ਰੋਕਿਆ ਜਾਏਗਾ।
ਦੇਖੋ, ਰੋਕ ਰਕਾਵ ਵਾਲਾ ਗੱਲ ਤਾਂ ਇਹ ਹੈ ਕਿ ਕਿਸਾਨਾਂ ਨੂੰ ਬਾਰਡਰ ਤੇ ਰੋਕਿਆ ਜਾਂਦਾ ਜਾਂ ਪਿੱਛੇ ਹੀ ਰੋਕ ਲਿਆ ਜਾਂਦਾ, ਕਿਉਂਕਿ 4-5 ਸਟੇਟਸ ਨਾਲ ਲੱਗਦੇ ਨੇ ਜਿਹੜੇ ਜਿੱਥੋਂ ਕਿਸਾਨਾਂ ਨੇ ਕੂਚ ਕਰਨੀ ਆ।
ਜੀ
ਬਾਕੀ ਤਾਂ ਜਿਹੜੇ ਦੇਸ਼ ਦੇ ਕਿਸਾਨ ਨੇ ਉਹ ਪਹਿਲਾਂ ਹੀ ਕੱਲ੍ਹ ਕਿਸਾਨਾਂ ਨੇ ਕਹਿਤਾ ਵੀ ਆਪਦੇ ਆਪਦੇ ਖੇਤਰਾਂ 'ਚ ਰਹਿ ਕੇ protest ਕਰਨਗੇ।
ਜੀ
ਦਫਾ 144 ਤਾਂ ਵੱਖਰੀ ਗੱਲ ਹੈ, ਨਾਲੋਂ ਨਾਲ ਕਰੋਨਾ ਦੇ ਕੇਸ ਬਹੁਤ ਵਧੇ ਨੇ, ਇਹ ਸਰਕਾਰ ਦਿਖਾ ਰਹੀ ਹੈ, ਜਿਹਨੂੰ ਲੈ ਕੇ ਹੁਣ ਕਿਸਾਨ ਕੇਜਰੀਵਾਲ ਦੇ ਵੀ ਉਲਟ ਹੁੰਦੇ ਹੋਏ ਦਿਖ ਰਹੇ ਨੇ।
ਹੂੰ ਜੀ
ਤਾਂ ਕਹਿ ਸਕਦੇ ਹਾਂ ਕਿ ਦੇਖੋ ਕਿਸਾਨ ਪਹੁੰਚਣਗੇ, ਹਟਣਾ ਹੈ ਨਹੀਂ ਉਹਨਾਂ ਨੇ। ਤੇ ਦੂਜੇ ਪਾਸੇ ਦੇਖਿਆ ਜਾਵੇ ਕਿਸਾਨਾਂ ਦੀ ਗੱਲ ਆਪਣੀ ਜਗ੍ਹਾ ਸਹੀ ਹੈ ਬਿਲਕੁਲ, ਕਿ ਜੇ ਅਸੀਂ ਉੱਥੇ protest ਕਰਨ ਸਾਨੂੰ ਜਾਣ ਦੇ ਦੇਣ ਤਾਂ ਸਾਨੂੰ ਲੋੜ ਹੀ ਕੀ ਹੈ ਕਿ ਅਸੀਂ ਕਿਤੇ ਬਲੌਕੇਜ ਕਰੀਏ ਜਾਂ ਧਰਨੇ ਲਾਈਏ, ਤਾਂ ਰਸਤੇ ਬੰਦ ਹੋਣਗੇ।
ਬਿਲਕੁਲ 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 ਬਿਲਕੁਲ
ਸਭ ਤੋਂ ਵੱਡੀ ਗੱਲ ਤਾਂ ਦੇਖੋ ਕਿਸਾਨਾਂ ਦੀ ਤਾਂ ਠੀਕ ਹੈ, ਕਿਸਾਨਾਂ ਲਈ ਸਾਰਿਆਂ ਨੂੰ ਗੱਲ ਸਮਝ ਲੱਗ ਗਈ, ਲੋਕਾਂ ਨੂੰ ਇਹ ਗੱਲ ਸਮਝਣੀ ਹੋਊ 26-27 ਨੂੰ ਸਾਰਾ ਬੰਦ ਹੋਊਗਾ ਦਿੱਲੀ, ਆਸੇ ਪਾਸੇ ਰੋਡ ਬਲੌਕ ਹੋਣਗੇ, ਜਿਨ੍ਹਾਂ ਨੇ ਆਉਣ ਜਾਣਾ ਲੋਕਾਂ ਨੇ, ਉਹਨਾਂ ਨੂੰ ਖਾਸ ਤੌਰ ਤੇ ਹੁਣ ਧਿਆਨ ਦੇਣ ਦੀ ਲੋੜ ਹੈ।
ਜੀ ਜੀ, ਆਵਾਜਾਈ ਕਾਫੀ ਪ੍ਰਭਾਵਿਤ ਹੋਵੇਗੀ। ਬਹੁਤ ਧੰਨਵਾਦ ਸੁਮੀਤ, ਤੁਸੀਂ ਸਾਡੇ ਨਾਲ ਜੁੜੇ ਰਹੋ, ਅਸੀਂ ਹੋਰ ਅਪਡੇਟਸ ਲਈ ਤੁਹਾਨੂੰ ਜ਼ਰੂਰ ਤੁਹਾਡੇ ਨਾਲ ਰਾਬਤਾ ਕਾਇਮ ਕਰਾਂਗੇ। ਚੰਡੀਗੜ੍ਹ ਤੋਂ ਮੇਰੇ ਸਹਿਯੋਗੀ ਸੁਮੀਤ ਜੋਸ਼ੀ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ, ਦੱਸਿਆ ਕਿ ਕੱਲ ਦੀ ਜਿਹੜੀ meeting ਹੋਏਗੀ ਸੂਬੇ ਦੇ ਮੁੱਖ ਮੰਤਰੀ captain amarinder singh ਦੀ ਕਿਸਾਨਾਂ ਦੇ ਨਾਲ, ਤੇ ਨਾਲ ਹੀ ਸੂਬੇ ਦੇ ਮੁੱਖ ਮੰਤਰੀ ਨੇ ਜਿਹੜੀ meeting ਦੀ ਅਪੀਲ ਕੀਤੀ ਹੈ ਗ੍ਰਹਿ ਮੰਤਰੀ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ। ਇਸ ਵਿੱਚ ਹੋ ਸਕਦਾ ਉਹ ਇਹ ਕਹਿਣ ਕਿ ਜਦੋਂ ਕਿਸਾਨ ਕੇਂਦਰ ਨੂੰ ਘੇਰਨ ਦੇ ਲਈ ਇੱਥੋਂ ਰਵਾਨਾ ਹੋਣਗੇ ਤਾਂ ਉਹਨਾਂ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਹੱਥੋਂ ਪਾਈ ਜਿਹੜੀ ਹੈ ਉਹ ਨਾ ਕੀਤੀ ਜਾਏ। ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਹੋ ਸਕਦਾ ਵਿਚਾਰ ਚਰਚਾ ਹੋਵੇ, ਪਰ ਹੁਣ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਇਸ ਸੰਘਰਸ਼ ਨੂੰ ਜਿਹੜਾ ਹੈ, ਇਸ ਸੰਘਰਸ਼ ਤੇ ਵਿਰਾਮ ਲਗਾਇਆ ਜਾਏ, ਕਿਉਂਕਿ ਕਿਸਾਨ ਇਸ ਵੇਲੇ ਕਿਸਾਨਾਂ ਦਾ ਜਿਹੜਾ ਗੁੱਸਾ ਹੈ, ਕਿਸਾਨਾਂ ਦਾ ਜਿਹੜਾ ਰੋਸ ਹੈ, ਉਹ ਘਟਦਾ ਨਜ਼ਰ ਨਹੀਂ ਆ ਰਿਹਾ। ਦਿੱਲੀ ਦੇ ਵਿੱਚ 144 ਲੱਗਣ ਦੇ ਕਾਰਨ ਦੱਸਿਆ ਜਾ ਰਿਹਾ ਕਿ ਕਰੋਨਾ ਵਾਇਰਸ ਦੇ ਮਾਮਲੇ ਵੱਧ ਰਹੇ ਨੇ। ਇਸ ਕਰਕੇ ਹੋ ਸਕਦਾ ਉਹਨਾਂ ਨੂੰ ਬਾਰਡਰ ਤੇ ਹੀ ਰੋਕਿਆ ਜਾਏ ਜਾਂ ਹੋ ਸਕਦਾ, ਕਿਉਂਕਿ ਬਹੁਤ ਸਾਰੇ ਕਿਸਾਨਾਂ ਨੇ ਕਹਿਤਾ ਕਿ ਉਹ ਆਪਣੇ ਖੇਤਰ ਦੇ ਵਿੱਚ ਹੀ ਧਰਨੇ ਪ੍ਰਦਰਸ਼ਨ ਕਰਨਗੇ, ਪਰ ਬਹੁਤ ਸਾਰੇ ਅਜਿਹੇ ਕਿਸਾਨ ਨੇ ਜਿਨ੍ਹਾਂ ਵੱਲੋਂ ਇਹ ਜ਼ਿੱਦ ਦਿਖਾਈ ਜਾ ਰਹੀ ਹੈ, ਉਹਨਾਂ ਦਾ ਇਹ ਅੜਬ ਰਵੱਈਆ ਜੋ ਕਹਿ ਰਿਹਾ ਕਿ ਅਸੀਂ ਕੇਂਦਰ ਸਰਕਾਰ ਨੂੰ ਘੇਰਨਾ ਹੈ, ਕੇਂਦਰ ਸਰਕਾਰ ਦੇ ਤਖਤੇ ਪਲਟਣੇ ਨੇ। ਤਾਂ ਸੂਬੇ ਦੇ ਮੁੱਖ ਮੰਤਰੀ ਦੀ ਜਿਹੜੀ meeting ਹੈ ਕੇਂਦਰ ਦੇ ਨਾਲ, ਉਹ ਇਸੇ ਨੂੰ ਲੈ ਕੇ ਜਿਹੜੀ ਹੈ ਵਿਚਾਰ ਚਰਚਾ ਕੀਤੀ ਜਾਏਗੀ, ਕਿਸਾਨਾਂ ਦੇ 26 ਅਤੇ 27 ਦੇ ਸੰਘਰਸ਼ ਨੂੰ ਲੈ ਕੇ। ਪਰ ਫਿਲਹਾਲ ਦੀ ਘੜੀ ਦਾ ਇਹ ਵੱਡਾ ਅਪਡੇਟ ਹੈ ਕਿ ਕੱਲ ਯਾਨੀ ਕਿ 21 ਨਵੰਬਰ ਨੂੰ ਸੂਬੇ ਦੇ ਮੁੱਖ ਮੰਤਰੀ captain amarinder singh ਕਿਸਾਨਾਂ ਦੇ ਨਾਲ ਮੁਲਾਕਾਤ ਕਰਨਗੇ। ਕਿਸਾਨਾਂ ਦੇ ਨਾਲ ਵੀ ਵਿਚਾਰ ਵਟਾਂਦਰਾ ਕੀਤਾ ਜਾਏਗਾ, ਕਿਉਂਕਿ ਕਿਸਾਨਾਂ ਦੇ rail roko andolan ਦੇ ਕਾਰਨ ਸੂਬੇ ਨੂੰ ਅਤੇ ਪੂਰੇ ਮੁਲਕ ਨੂੰ ਇੱਕ ਵੱਡਾ ਖਾਮਿਆਜ਼ਾ ਭੁਗਤਣਾ ਪੈ ਰਿਹਾ ਹੈ। ਇਕਨੋਮੀ ਰੁਕੀ ਹੋਈ ਹੈ, ਇਕਨੋਮੀ ਤੇ ਇੱਕ ਵੱਡਾ ਅਸਰ ਪੈ ਰਿਹਾ ਹੈ। ਵਪਾਰੀ ਜਿਹੜਾ ਹੈ, ਵਪਾਰੀ ਵਰਗ ਇਸ ਵੇਲੇ ਬੇਹੱਦ ਨਿਰਾਸ਼ ਹੈ ਤੇ ਇਸ ਦੇ ਨਾਲ ਹੀ ਰੇਲਾਂ ਰੁਕਣ ਦੇ ਕਾਰਨ, ਕਿਉਂਕਿ ਇੰਡੀਅਨ ਰੇਲਵੇ ਨੇ ਕਿਹਾ ਕਿ ਜਾਂ ਤਾਂ ਕੋਈ ਰੇਲ ਨਹੀਂ ਚੱਲੇਗੀ ਤੇ ਜੇ ਚੱਲੇਗੀ ਤਾਂ ਗੁੱਡਸ ਟ੍ਰੇਨ ਵੀ ਚੱਲਣਗੀਆਂ ਤੇ ਪੈਸੇਂਜਰ ਟ੍ਰੇਨਸ ਵੀ ਚੱਲਣਗੀਆਂ, ਪਰ ਕਿਸਾਨ ਯਾਤਰੂ ਰੇਲਾਂ ਨੂੰ ਚਲਾਉਣ ਤੋਂ ਸਾਫ਼ ਇਨਕਾਰ ਕਰ ਰਿਹਾ ਕਿ ਅਸੀਂ ਆਪਣਾ ਅੰਦੋਲਨ ਉਦੋਂ ਤੱਕ ਨਹੀਂ ਚੁੱਕਾਂਗੇ ਜਦੋਂ ਕਿਸਾਨਾਂ ਦੇ ਹੱਕ ਦੇ ਵਿੱਚ ਕੋਈ ਫੈਸਲਾ ਕੇਂਦਰ ਨਹੀਂ ਸੁਣਾ ਦਿੰਦੀ। ਤੇ ਹੁਣ ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਕੱਲ ਦੀ meeting ਅਤੇ ਮੁੱਖ ਮੰਤਰੀ ਦੀ ਜਿਹੜੀ ਗ੍ਰਹਿ ਮੰਤਰੀ ਅਤੇ ਨਰਿੰਦਰ ਮੋਦੀ ਯਾਨੀ ਕਿ ਦੇਸ਼ ਦੇ ਪ੍ਰਧਾਨ ਮੰਤਰੀ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦੇ ਨਾਲ ਜਿਹੜੀ meeting ਹੋਏਗੀ, ਕਿ ਇਸ meeting ਨੂੰ ਐਕਸੈਪਟ ਕੀਤਾ ਜਾਂਦਾ ਹੈ, ਕਿਉਂਕਿ ਹਲੇ ਅਪੀਲ ਕੀਤੀ ਗਈ ਹੈ ਮੁੱਖ ਮੰਤਰੀ ਦੇ ਵੱਲੋਂ ਕਿ ਉਹ meeting ਕਰਨ, ਪਰ ਕੀ ਜਵਾਬ ਆਂਦਾ ਇਸ meeting ਨੂੰ ਲੈ ਕੇ ਇਹ ਵੀ ਦੇਖਣਾ ਹੋਏਗਾ। ਤਦ ਤੱਕ ਦੇ ਲਈ ਤੁਸੀਂ ਜੁੜੇ ਰਹੋ Daily Post Punjabi ਦੇ ਨਾਲ। ਮੈਨੂੰ ਦਿਓ ਇਜਾਜ਼ਤ।